ਦਸੂਹਾ ਵਿੱਚ ਅੱਜ ਸਵੇਰੇ ਪੰਜ ਗੱਡੀਆਂ ਆਪਸ ਵਿੱਚ ਟਕਰਾ ਗਈਆਂ। ਇਹ ਹਾਦਸਾ ਦਸੂਹਾ 'ਚ ਮਰੂਤੀ ਏਜੰਸੀ ਨਜ਼ਦੀਕ ਵਾਪਰਿਆ। ਉੱਥੇ ਇਸ ਹਾਦਸੇ 'ਚ ਸ਼ਾਮਲ ਦੋ ਟਰੱਕ ਤੇ ਤਿੰਨ ਕਾਰਾਂ ਆਪਸ ਵਿੱਚ ਟਕਰਾਉਣ ਨਾਲ ਨੁਕਸਾਨੀਆਂ ਗਈਆਂ। ਇਸ ਹਾਦਸੇ ਦੀ ਲਪੇਟ ਵਿੱਚ ਇੱਕ ਐਕਟੀਵਾ ਸਵਾਰ ਵੀ ਆ ਗਿਆ, ਜੋ ਕਿ ਇਸ ਹਾਦਸੇ ਦੇ ਵਿੱਚ ਜ਼ਖਮੀ ਹੋ ਗਿਆ। ਗਨੀਮਤ ਇਹ ਰਹੀ ਕਿ ਇਸ ਹਾਦਸੇ 'ਚ ਕਿਸੇ ਵੀ ਪ੍ਰਕਾਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਰਾਹਗੀਰਾਂ ਦੇ ਦੱਸਣ ਮੁਤਾਬਿਕ ਇਹ ਹਾਦਸਾ ਸਵੇਰੇ ਤਕਰੀਬਨ 9 ਵਜੇ ਦੇ ਕਰੀਬ ਵਾਪਰਿਆ, ਜਦੋਂ ਪਠਾਨਕੋਟ ਵੱਲ ਦੀ ਸਾਈਡ ਤੋਂ ਆ ਰਹੀਆਂ ਗੱਡੀਆਂ ਜਦੋਂ ਸਿਨੇਮਾ ਚੌਂਕ ਵਿੱਚ ਪਹੁੰਚੀਆਂ ਤਾਂ ਚੌਂਕ ਵਿੱਚ ਲੱਗੀਆਂ ਲਾਈਟਾਂ ਰੈੱਡ ਹੋ ਗਈਆਂ, ਜਿਸ ਤੋਂ ਬਾਅਦ ਅੱਗੇ ਚੱਲ ਰਹੀਆਂ ਗੱਡੀਆਂ ਨੇ ਬ੍ਰੇਕਾਂ ਲਗਾ ਦਿੱਤੀਆਂ ਤੇ ਜਿਸ ਤੋਂ ਬਾਅਦ ਪਿੱਛੇ ਤੋਂ ਆ ਰਹੀਆਂ ਤੇਜ਼ ਰਫ਼ਤਾਰ ਗੱਡੀਆਂ ਇਹਨਾਂ ਦੇ ਪਿੱਛੇ ਆ ਟਕਰਾਈਆਂ ਅਤੇ ਇਸ ਹਾਦਸੇ ਦੀ ਲਪੇਟ ਵਿੱਚ ਦਸੂਹਾ ਦੇ SBI bank ਦੇ ਡਿਪਟੀ ਮੈਨੇਜਰ ਵੀ ਆ ਗਏ, ਜੋ ਕਿ ਆਪਣੀ ਐਕਟੀਵਾ ਤੇ ਸਵਾਰ ਹੋ ਕੇ ਬੈਂਕ ਨੂੰ ਕੰਮ ਤੇ ਜਾ ਰਹੇ ਸੀ, ਜਿਨ੍ਹਾਂ ਨੂੰ ਹਾਦਸੇ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਦਸੂਹਾ ਦੇ ਸਿਵਲ ਹਸਪੀਟਲ ਲਿਜਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਅਤੇ ਇਸ ਹਾਦਸੇ 'ਚ ਸ਼ਾਮਲ ਬਾਕੀ ਲੋਕਾਂ ਨੂੰ ਮਾਮੂਲੀ ਸੱਟਾਂ ਲੱਗੀਆਂ। ਹਾਦਸੇ ਤੋਂ ਬਾਅਦ ਨੈਸ਼ਨਲ ਹਾਈਵੇ ਤੇ ਜਾਮ ਲੱਗ ਗਿਆ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਹਾਦਸਾਗ੍ਰਸਤ ਗੱਡੀਆਂ ਨੂੰ ਸਾਈਡ ਤੇ ਕਰਨ ਤੋਂ ਬਾਅਦ ਜਾਮ ਨੂੰ ਖੁਲਾ ਦਿੱਤਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਵਾਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਐਮਰਜੈਂਸੀ ਵਿੱਚ ਵਿਜੇ ਕੁਮਾਰ ਜੀ, ਡਿਪਟੀ ਮੈਨੇਜਰ ਹੈਗੇ, ਉਹ ਸਾਡੇ ਕੋਲ ਆਏ ਸੀ। ਉਹਨਾਂ ਦੇ ਸਕੂਟਰ ਦਾ ਐਕਸੀਡੈਂਟ ਹੋਇਆ ਕੋਈ ਟਰੱਕ ਦੇ ਨਾਲ, ਨਾਲ ਕਾਰ ਦੇ ਵਿੱਚ ਸੱਟਾਂ ਲੱਗੀਆਂ ਉਹਨਾਂ ਦੇ। ਹੁਣੇ ਸਟਿਚਿੰਗ ਕੀਤੀ ਹੈ, ਪ੍ਰਾਇਮਰੀ ਫਸਟ ਏਡ ਦਿੱਤੀ ਹੈ, ਇੰਜੈਕਸ਼ਨ ਲਗਾਏ ਆ ਉਹਨਾਂ ਦੇ ਤੇ ਹੁਣ ਐਕਸਰੇ ਵਗੈਰਾ ਕਰਾਉਣ ਭੇਜ ਰਹੇ ਹਾਂ ਤੇ ਸਟੇਬਲ ਹੈਗੇ, ਉੱਦਾਂ ਠੀਕ ਹੈ।
ਅਸੀਂ ਸਰ ਮੌਕੇ ਤੇ ਇੱਥੇ ਆ ਗਏ ਸੀਗੇ, ਮੌਕੇ ਤੇ ਪਹੁੰਚ ਗਏ ਜੀ ਆਪਾਂ। ਤੇ ਇੱਕ ਸਕੂਟਰ ਸਵਾਰ ਸੀਗਾ, ਉਹਨੇ ਜਿਹਦੇ ਨਾਮ ਉਹਦਾ ਵਿਜੇ ਕੁਮਾਰ ਸੀਗਾ, ਜੋ ਕਿ ਉਹ SBI ਵਿੱਚ ਡਿਪਟੀ ਮੈਨੇਜਰ ਹੈ। ਉਹਦੇ ਮਾਮੂਲੀ ਸੱਟ ਲੱਗੀ ਸੀ, ਉਹਨੂੰ ਅਸੀਂ ਤੁਰੰਤ ਹਸਪੀਟਲ ਭੇਜਤਾ। ਬਾਕੀ ਜਿਹੜਾ ਐਕਸੀਡੈਂਟ ਹੋਇਆ ਉਹ ਜਾਨੀ ਮਾਲ ਕੋਈ ਵੀ ਨੁਕਸਾਨ ਨਹੀਂ ਹੋਇਆ ਤੇ ਗੱਡੀਆਂ ਥੋੜੀ ਟੁੱਟ ਭੱਜ ਹੋਈ ਹੈ, ਉਹ ਆਪਾਂ ਹੁਣ ਗੱਡੀਆਂ ਸਾਈਡ ਤੇ ਕਰਾ ਕੇ ਤੇ ਬਾਕੀ ਅਗਲੀ ਕਾਰਵਾਈ ਕਰ ਰਹੇ ਹਾਂ।
ਕਿੰਨੀਆਂ ਗੱਡੀਆਂ ਦਾ ਐਕਸੀਡੈਂਟ ਹੋਇਆ?
ਤੇ ਸਰ ਤਿੰਨ ਹੈਗੀਆਂ ਕਾਰਾਂ, ਦੋ ਟਰੱਕ ਆ ਜੀ, ਇੱਕ ਸਕੂਟਰੀ ਹੈ।